ਕਿ ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸਾਹਿਬ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਤਿਗੁਰਾਂ ਦੇ ਗ੍ਰਹਿ ਵਿਖੇ ਸੰਨ ਪੰਦਰਾਂ ਸੌ ਪਚਾਨਵੇਂ ਈਸਵੀ ਦੇ ਅੰਦਰ ਹੁੰਦਾ ਹੈ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਪੁੱਤਰ ਤੇ ਮਾਤਾ ਗੰਗਾ ਜੀ ਦੇ ਸਪੁੱਤਰ ਸਨ। ਇਤਿਹਾਸਕ ਦਸਤਾਵੇਜ਼ਾਂ ਨੂੰ ਜਦੋਂ ਆਪਾਂ ਪੜਚੋਲਦੇ ਹਾਂ ਤੇ ਤਵਾਰੀਖ ਦੇ ਇਹ ਬੜੇ ਪਿਆਰੇ ਬਚਨ ਨੇ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜਿਹੜੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਨੇ, ਉਹ ਸਦਾ ਹੀ ਇਸ ਵਿਚਾਰ ਵਿੱਚ ਰਹੇ ਨੇ ਕਿ ਕਿਸੇ ਢੰਗ ਦੇ ਨਾਲ, ਕਿਸੇ ਤਰੀਕੇ ਦੇ ਨਾਲ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਿਗਾਹ ਵਿੱਚ ਆ ਜਾਣ, ਅੱਗੇ ਆ ਜਾਣ, ਤਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਆਪ ਉਹਨਾਂ ਨੂੰ, ਭਾਵ ਬਾਬਾ ਪ੍ਰਿਥੀ ਚੰਦ ਨੂੰ ਦੇ ਦੇਣ। ਪਰ ਬਾਬਾ ਪ੍ਰਿਥੀ ਚੰਦ ਦੇ ਜਿਹੜੇ ਕਰਮ ਸਨ, ਉਹਨਾਂ ਦੀ ਜਿਹੜੀ ਸੰਸਾਰਿਕ ਕਿਰਿਆ ਸੀ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਭਾਵ ਗੁਰੂ ਨਾਨਕ ਦੇ ਆਸੇ ਦੇ ਅਨੁਸਾਰ ਨਹੀਂ ਸੀ। ਉਹਨਾਂ ਨੇ ਵੈਸੇ ਬੜੇ ਯਤਨ ਕੀਤੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮ ਤੋਂ ਉਹ ਬਹੁਤ ਵਾਰੀ ਬਾਗੀ ਹੋਏ, ਮੁਨਕਰ ਹੋਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹਯਾਤੀ ਅੰਦਰ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਝਗੜਦੇ ਵੀ ਨੇ, ਉੱਚਾ ਵੀ ਬੋਲਦੇ ਨੇ, ਮੰਦਾ ਵੀ ਬੋਲਦੇ ਨੇ। ਇਸੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਪਾਵਨ ਬਚਨ ਵੀ ਉਹਨਾਂ ਦੇ ਸਾਹਮਣੇ ਰੱਖੇ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਕਿ ਹੇ ਪੁੱਤਰ, ਤੂੰ ਆਪਣੇ ਪਿਓ ਦੇ ਨਾਲ ਕਿਉਂ ਝਗੜਦਾ ਹੈ? ਵੈਸੇ ਹੈ ਤੇ ਇਹ ਇਤਿਹਾਸਿਕ ਇੱਕ ਹਵਾਲਾ ਹੀ, ਪਰ ਇਹਦੇ ਵਿੱਚੋਂ ਸਾਨੂੰ ਸੰਸਾਰਿਕ ਜੀਵਾਂ ਨੂੰ ਇੱਕ ਬੜੀ ਵੱਡੀ ਸਿੱਖਿਆ ਮਿਲਦੀ ਹੈ, ਇੱਕ ਬੜੀ ਵੱਡੀ ਉਦਾਹਰਨ ਹੈ ਸਾਡੇ ਜੀਵਨ ਦੇ ਅੰਦਰ ਕਿ ਜਿਹੜੇ ਬੱਚੇ ਸਮਾਜਿਕ ਰਿਸ਼ਤੇ, ਕਦਰਾਂ ਕੀਮਤਾਂ ਨੂੰ ਭੁੱਲ ਜਾਂਦੇ ਨੇ ਤੇ ਉਹ ਆਪਣੇ ਇਸ ਸੰਸਾਰ ਦੇ ਅੰਦਰ ਜਨਮਦਾਤਿਆਂ ਨੂੰ, ਮਾਤਾ ਪਿਤਾ ਨੂੰ ਵੀ ਆਪਣੀ ਰਸਨਾ ਤੋਂ, ਆਪਣੀ ਜ਼ੁਬਾਨ ਤੋਂ ਮਾੜਾ ਬੋਲਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਜੀ ਉਹਨਾਂ ਨੂੰ ਨਸੀਹਤ ਦਿੰਦਿਆਂ ਇਹ ਬਚਨ ਕਹਿੰਦੇ ਨੇ ਕਿ ਜਿਨ ਜਿਨ੍ਹਾਂ ਦੇ ਕਰਕੇ ਤੁਸੀਂ ਸੰਸਾਰ ਵਿੱਚ ਜਨਮ ਲਿਆ ਹੈ, ਉਹਨਾਂ ਨਾਲ ਝਗੜਦੇ ਹੋ, ਤੁਹਾਡਾ ਉਹਨਾਂ ਦੇ ਨਾਲ ਝਗੜਨਾ ਇੱਕ ਬੜਾ ਵੱਡਾ ਪਾਪ ਹੈ। ਭਾਵ ਉਹਨਾਂ ਦੇ ਨਾਲ ਝਗੜਨਾ ਵੀ ਪਾਪ ਹੈ। ਵੈਸੇ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਪਰਮਾਤਮਾ ਨੂੰ ਮਾਤਾ ਤੇ ਪਿਤਾ ਦੀ ਸੰਗਿਆ ਦਿੱਤੀ ਹੈ। ਇਹ ਕੋਈ ਛੋਟੀ ਗੱਲ ਨਹੀਂ ਸਾਧ ਸੰਗਤ।
ਜੇ ਰੱਬ ਨਾਲ ਪਿਆਰ ਦੀ ਪ੍ਰੀਤ ਨੂੰ ਸਮਝਣਾ ਹੈ ਤੇ ਪਹਿਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਤੂੰ ਸੰਸਾਰਿਕ ਤੌਰ ਤੇ ਆਪਣੇ ਮਾਂ-ਬਾਪ ਦੇ ਪ੍ਰਤੀ ਉਹ ਭਾਵਨਾ ਬਣਾ ਜਿਹੜੀ ਤੂੰ ਰੱਬ ਦੇ ਪ੍ਰਤੀ ਬਣਾਣੀ ਹੈ। ਜਿੱਦਣ ਤੇਰੀ ਮਾਂ-ਬਾਪ ਪ੍ਰਤੀ ਐਸੀ ਭਾਵਨਾ ਬਣ ਜਾਏਗੀ, ਉਦਣ ਤੇਰਾ ਪਰਮਾਤਮਾ ਦੇ ਨਾਲ ਪਿਆਰ ਬਣਨਾ ਸੁਭਾਵਿਕ ਹੈ। ਪਰ ਜੇ ਤੇਰੀ ਮਾਂ-ਬਾਪ ਨਾਲ ਐਸੀ ਪ੍ਰੀਤ ਨਹੀਂ ਬਣੀ ਤੇ ਤੂੰ ਸੰਸਾਰਿਕ ਤਲ ਤੇ ਬੜੀਆਂ ਸੇਵਾਵਾਂ ਵੀ ਦੇਵੇਂ, ਬੜੇ ਧਾਰਮਿਕ ਕਾਰਜ ਵੀ ਕਰੇ, ਪਰ ਸਤਿਗੁਰ ਕਹਿੰਦੇ ਨੇ ਤੇਰੇ ਉਹ ਕੀਤੇ ਕਾਰਜ ਕਦੀ ਵੀ ਧਰਮ ਦੀ ਦੁਨੀਆ ਦੇ ਅੰਦਰ, ਖਾਸ ਕਰਕੇ ਪਰਿਪੂਰਨ ਪਰਮਾਤਮਾ ਦੀ ਇਸ ਨਿਯਮਾਵਲੀ, ਇਸ ਕੁਦਰਤ ਦੇ ਅੰਦਰ, ਕਾਦਰ ਦੀ ਬਣਾਏ ਨਿਯਮਾਂ ਦੇ ਅੰਦਰ ਉਹ ਸੰਪੂਰਨ ਨਹੀਂ ਢੁਕਣਗੇ। ਇਸ ਕਰਕੇ ਤੇਰੇ ਲਈ ਉਹ ਸਮਾਂ ਜਿਹੜਾ ਹੈ ਉਹ ਖੁਆਰੀ ਦਾ ਹੋਏਗਾ, ਭਟਕਣਾ ਦਾ ਹੋਏਗਾ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ ਹੈ। ਗੁਰੂ ਰਾਮਦਾਸ ਪਿਤਾ ਜੀ ਨੇ ਬੜੀ ਵਾਰੀ ਸਮਝਾਇਆ, ਪਰ ਬਾਬਾ ਪ੍ਰਿਥੀ ਚੰਦ ਇਹਨਾਂ ਗੱਲਾਂ ਨੂੰ ਲੈ ਕੇ ਸੁਚੇਤ ਨਹੀਂ ਹੋਏ, ਬਲਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਬਾਅਦ ਆਪਣੇ ਭਰਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਵੀ ਬੜੀ ਈਰਖਾ ਰੱਖਦੇ ਨੇ। ਇਸੇ ਈਰਖਾ ਦੇ ਅੰਦਰ ਉਹ ਸੁਲਹੀ ਖਾਂ ਨੂੰ, ਸੁਲਬੇ ਖਾਂ ਨੂੰ, ਉਹਨਾਂ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਡਰਾਵੇ ਦੇਣ ਦੇ ਲਈ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਹਿਰਦੇ ਵਿੱਚ ਡਰ ਪੈਦਾ ਕਰਨ ਦੇ ਲਈ ਉਹਨਾਂ ਨੂੰ ਵੀ ਲਾਲਚ ਦੇ ਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਵੱਲ ਭੇਜਦੇ ਨੇ। ਪਰ ਦਾਤਾਰ ਪਿਤਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜਿਨ੍ਹਾਂ ਦੀ ਰਸਨਾ ਤੇ ਜਿਨ੍ਹਾਂ ਦਾ ਜੀਵਨ ਇੱਕ ਅਕਾਲ ਪੁਰਖ ਨੂੰ ਸਮਰਪਿਤ ਹੈ, ਮੇਰੇ ਸਤਿਗੁਰ ਪਾਤਸ਼ਾਹ ਜੀ ਵਾਰ-ਵਾਰ ਇਹੀ ਬਚਨ ਕਹਿੰਦੇ ਨੇ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ, ਕਿ ਮੇਰੇ ਮਾਲਕ ਮੈਂ ਸਭ ਕੁਝ ਛੱਡ ਕੇ ਸਿਰਫ ਤੈਨੂੰ ਆਰਾਧਿਆ। ਭਾਵ ਮੇਰੇ ਜੀਵਨ ਦੇ ਅੰਦਰ ਤੇਰੀ ਟੇਕ ਤੋਂ ਵੱਡੀ ਕੋਈ ਟੇਕ ਨਹੀਂ। ਜਿਹਨੂੰ ਗੁਰੂ ਰਾਮਦਾਸ ਸਾਹਿਬ ਜੀ ਨੇ ਆਖਿਆ, ਕਿਨ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ, ਕਿਸ ਹੀ ਧੜਾ ਕੀਆ ਚੌਧਰੀ ਨਾਲ ਆਪਣੇ ਸੁਆਏ, ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਬਿਨ ਪੱਖ ਧੜਾ ਅਵਰ ਨਾ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਜਿਸ ਵੇਲੇ ਆਮਦ ਹੁੰਦੀ, ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਵਿਆਹ ਕਾਰਜਾਂ ਨੂੰ ਇੱਕ ਲੰਮਾ ਸਮਾਂ ਹੋ ਜਾਂਦਾ ਹੈ। ਗੁਰੂ ਘਰ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੇ ਅੰਦਰ ਕੋਈ ਔਲਾਦ ਨਹੀਂ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਿਤਾਂ ਪ੍ਰਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਜ਼ਿੰਮੇਵਾਰੀ ਨੂੰ ਸੰਸਾਰ ਦੇ ਅੰਦਰ ਦੁਨਿਆਵੀ ਤਲ ਤੇ ਨਿਭਾਉਂਦੇ ਹੋਏ ਆਪਣਾ ਜੀਵਨ ਜੀ ਰਹੇ ਹੁੰਦੇ ਨੇ।
ਪਰ ਮਾਤਾ ਗੰਗਾ ਜੀ ਦੇ ਸਾਹਮਣੇ ਇੱਕ ਦਿਨ ਐਸੀ ਘਟਨਾ ਆਉਂਦੀ ਹੈ ਕਿ ਬਾਬਾ ਪ੍ਰਿਥੀ ਚੰਦ ਦੀ ਜਿਹੜੀ ਘਰਵਾਲੀ ਹੈ ਬੀਬੀ ਕਰਮੋ, ਉਹ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਏ ਹੋਏ ਸੰਗਤਾਂ ਵੱਲੋਂ ਚੜਾਵਿਆਂ ਨੂੰ ਵੇਖਦੀ ਹੈ ਤੇ ਉਹ ਬਾਬਾ ਪ੍ਰਿਥੀ ਚੰਦ ਨੂੰ ਇੱਕ ਤਾਨਾ ਮਾਰਦੀ ਹੈ ਕਿ ਜੇ ਕਿਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਗੱਲਾਂ ਤੁਸੀਂ ਮੰਨੀਆਂ ਹੁੰਦੀਆਂ ਤੇ ਅੱਜ ਇਹ ਸਾਰੇ ਚੜਾਵੇ ਤੇ ਅਧਿਕਾਰ ਸਾਡਾ ਹੋਣਾ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਵੱਡੇ ਪੁੱਤਰ ਤੇ ਤੁਸੀਂ ਹੋ। ਅੱਜ ਇਹ ਸਾਰੀਆਂ ਜਿਹੜੀਆਂ ਦਾਤਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਘਰ ਵਿੱਚ ਨੇ, ਮਾਤਾ ਗੰਗਾ ਜੀ ਦੇ ਕੋਲੋਂ ਨੇ, ਇਹ ਆਪਣੇ ਕੋਲੋਂ ਹੋਣੀਆਂ ਸੀ, ਇਹਨਾਂ ਦੀ ਸੰਭਾਲ ਮੇਰੇ ਹੱਥ ਵਿੱਚ ਹੋਣੀ ਸੀ। ਤੇ ਬਾਬਾ ਪ੍ਰਿਥੀ ਚੰਦ ਇੱਕ ਬਚਨ ਕਹਿ ਦਿੰਦਾ ਹੈ, ਕਰਮੋ, ਕੀ ਹੋਇਆ ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਪਿਤਾ ਜੀ ਸਾਨੂੰ ਗੱਦੀ ਨਹੀਂ ਦੇ ਕੇ ਗਏ? ਆਖਰ ਨੂੰ ਤੇ ਗੱਦੀ ਸਾਡੇ ਘਰ ਵਿੱਚ ਹੀ ਆਣੀ ਹੈ। ਸਾਡਾ ਪੁੱਤਰ ਮਿਹਰਬਾਨ ਆਖਰ ਉਹ ਜਵਾਨ ਹੋ ਰਿਹਾ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਵਿੱਚ ਕੋਈ ਔਲਾਦ ਨਹੀਂ, ਉਹ ਤੇ ਬੇਔਲਾਦੇ ਨੇ। ਉਹਨਾਂ ਜਿੱਦਣ ਮਰ ਜਾਣਾ ਹੈ ਉਦਣ ਇਹ ਸਭ ਦਾਤਾਂ ਸਾਡੇ ਘਰ ਵਿੱਚ ਹੀ ਆਣੀਆਂ ਨੇ, ਉਦਣ ਇਹਨਾਂ ਨੂੰ ਉਹਨਾਂ ਨੇ ਕੀ ਕਰਨਾ ਹੈ? ਅਸਲ ਵਿੱਚ ਇਹ ਬਚਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਅੰਦਰ ਜਿਹੜਾ ਸ਼ਬਦ ਸਤਿਗੁਰ ਨੇ ਵਰਤਿਆ ਨਾ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਇਹ ਉਸ ਬਿਰਤੀ ਦੇ ਅੰਦਰੋਂ ਪੈਦਾ ਹੋਏ ਬਚਨ ਨੇ, ਜਿੱਥੇ ਭਰਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪ੍ਰਤੀ ਬਾਬਾ ਪ੍ਰਿਥੀ ਚੰਦ ਇੰਨੀ ਈਰਖਾ ਰੱਖਦਾ ਹੈ ਕਿ ਉਹ ਇਸ ਉਡੀਕ ਵਿੱਚ ਹੈ ਵੀ ਜਦੋਂ ਇਹ ਮਰ ਜਾਣਗੇ ਨਾ ਘਰ ਕਿਹੜੀ ਕੋਈ ਔਲਾਦ ਹੈ, ਇਹ ਸਭ ਕੁਝ ਸਾਡੇ ਕੋਲੋਂ ਹੀ ਆ ਜਾਣਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਮਾਤਾ ਗੰਗਾ ਜੀ ਨੂੰ ਇਸ ਗੱਲ ਦੀ ਭਿਣਕ ਪਈ, ਉਹਨਾਂ ਨੂੰ ਕਿਸੇ ਦਾਸੀ ਨੇ ਬਚਨ ਦੱਸ ਦਿੱਤੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਨੇ ਮਾਤਾ ਗੰਗਾ ਜੀ। ਘਟਨਾ ਇੱਕ ਹੋਰ ਵੀ ਵਾਪਰਦੀ ਹੈ ਜੋ ਇਤਿਹਾਸਕ ਦਸਤਾਵੇਜ਼ ਆਪਾਂ ਪੜ੍ਹਦੇ ਹਾਂ ਕਿ ਮਾਤਾ ਗੰਗਾ ਜੀ ਇੱਕ ਦਿਨ ਸਿਰ ਕੇਸ ਨਹਾ ਕੇ ਸਿਰ ਧੋ ਕੇ ਬੈਠੇ ਹੋਏ ਸਨ ਤੇ ਜਦੋਂ ਸਿਰ ਧੋ ਕੇ ਬੈਠੇ ਸਨ ਤੇ ਸਿਰ ਨੂੰ ਧੋ ਕੇ ਜਦੋਂ ਕੇਸਾਂ ਨੂੰ ਹਰਾ ਕਰਕੇ ਬਾਹਰ ਨਿਕਲੇ ਤੇ ਵਾਲ ਛਿਣਕ ਰਹੇ ਸਨ ਤੇ ਪਾਣੀ ਜਿਹੜਾ ਵਾਲਾਂ ਦਾ ਉਹ ਬਾਬਾ ਮਿਹਰਬਾਨ ਦੇ ਉੱਪਰ ਪੈ ਜਾਂਦਾ ਹੈ। ਤੇ ਮਾਤਾ ਜੀ ਕਰਮੋ ਜੀ, ਬੀਬੀ ਕਰਮੋ ਜੀ ਜੋ ਬਾਬਾ ਪ੍ਰਿਥੀ ਚੰਦ ਦੇ ਘਰ ਵਾਲੇ ਸਨ, ਉਹ ਕਹਿ ਦਿੰਦੇ ਨੇ ਕਿ ਆ ਤੁਹਾਡੇ ਘਰ ਆਪਣੇ ਘਰ ਤੇ ਔਲਾਦ ਨਹੀਂ, ਸਾਡੀ ਔਲਾਦ ਨੂੰ ਵੀ ਖਾਣਾ ਚਾਹੁੰਦੀ ਹੈ। ਇਹ ਬਚਨ ਮਾਤਾ ਗੰਗਾ ਜੀ ਨੂੰ ਅੰਦਰੋਂ ਅੰਦਰੋਂ ਇੱਕ ਪੀੜਾ ਮਹਿਸੂਸ ਕਰਾਉਂਦੇ ਨੇ, ਅੰਦਰੋਂ ਇੱਕ ਦਰਦ ਮਹਿਸੂਸ ਕਰਾਉਂਦੇ ਨੇ, ਕਿਉਂਕਿ ਸਾਡੇ ਸਮਾਜ ਦੇ ਇਹ ਹਾਲਾਤ ਰਹੇ ਨੇ। ਸਾਧ ਸੰਗਤ, ਅੱਜ ਅਸੀਂ ਸੰਸਾਰਿਕ ਤੌਰ ਤੇ ਦੁਨਿਆਵੀ ਤੌਰ ਤੇ ਐਜੂਕੇਟਡ ਹੋਏ ਆ, ਇਹਨਾਂ ਗੱਲਾਂ ਨੂੰ ਅਸੀਂ ਅੱਜ ਨਹੀਂ ਮੰਨਦੇ, ਬਲੀਵ ਨਹੀਂ ਕਰਦੇ।
ਪਰ ਇੱਕ ਸਮਾਂ ਐਸਾ ਸੀ ਜਦੋਂ ਇਹਨਾਂ ਚੀਜ਼ਾਂ ਨੂੰ ਬਹੁਤ ਗਹਿਰਾਈ ਵਿੱਚ ਮਨੁੱਖਤਾ ਦੇ ਅੰਦਰ ਮੰਨਿਆ ਜਾਂਦਾ ਸੀ ਤੇ ਉਹਨਾਂ ਨੂੰ ਇੰਪਲੀਮੈਂਟ ਵੀ ਕੀਤਾ ਜਾਂਦਾ ਸੀ। ਖੈਰ, ਮਾਤਾ ਗੰਗਾ ਜੀ ਨੇ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਜਾਣ ਦੀ ਗੱਲ ਆਖੀ ਕਿ ਤੁਸੀਂ ਇਹ ਬਾਬਾ ਬੁੱਢਾ ਜੀ ਜਿਹੜੇ ਸੰਪੂਰਨ ਬ੍ਰਹਮ ਗਿਆਨੀ ਨੇ, ਪੂਰਨ ਸਿੱਖ ਨੇ, ਜਿਨ੍ਹਾਂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕਰਕੇ ਪੰਚਮ ਪਿਤਾ ਗੁਰੂ ਅਰਜਨ ਦੇਵ ਸਾਹਿਬ ਜੀ ਤੱਕ ਦਰਸ਼ਨ ਦੀਦਾਰ ਕੀਤੇ ਨੇ। ਹੁਣ ਬਾਬਾ ਬੁੱਢਾ ਜੀ, ਸਾਧ ਸੰਗਤ, ਕੋਈ ਛੋਟੀ ਹਸਤੀ ਨਹੀਂ। ਅਸੀਂ ਬੜੀ ਵਾਰੀ ਸੰਸਾਰਿਕ ਤਲ ਤੇ ਇੱਕ ਬਚਨ ਕਹਿ ਦਿੰਦੇ ਹਾਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪ ਸਮਰੱਥ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਮਰੱਥ ਨੇ। ਉਹ ਚਾਹਣ ਤੇ ਉਹਨਾਂ ਕੋਲੋਂ ਇੰਨੀ ਸਮਰੱਥਾ ਹੈ, ਇੰਨੀ ਤਾਕਤ ਹੈ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹੋਂ ਚੇਰੀ, ਹਸਤੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹਸੈ। ਉਹ ਐਸੀਆਂ ਸਮਰੱਥਾ ਦੇ ਮਾਲਕ ਨੇ। ਪਰ ਧਿਆਨ ਦੇਣਾ, ਸਤਿਗੁਰੂ ਗੁਰੂ ਘਰ ਦੇ ਅੰਦਰ ਮੇਰੇ ਸਤਿਗੁਰ ਨੇ ਸਿੱਖ ਨੂੰ ਬੜਾ ਉੱਚਾ ਉੱਚਾ ਵਖਿਆਨਿਆ ਬਾਣੀ ਦੇ ਅੰਦਰ। ਪਾਤਸ਼ਾਹ ਜੀ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਨਾਨਕ ਜਨ ਉਸ ਗੁਰਸਿੱਖ ਦੀ ਧੂੜ ਮੰਗਦਾ ਹੈ ਜਿਹੜਾ ਆਪ ਜਪਦਾ ਤੇ ਹੋਰਨਾਂ ਨੂੰ ਜਪਾਉਂਦਾ ਹੈ। ਹੁਣ ਜਦੋਂ ਅਸੀਂ ਬਾਬਾ ਬੁੱਢਾ ਜੀ ਦਾ ਜੀਵਨ ਵੇਖਦੇ ਹਾਂ, ਉਹਨਾਂ ਦੇ ਜੀਵਨ ਦੇ ਅੰਦਰ ਉਹ ਸਾਰੇ ਗੁਣ ਨੇ ਜਿਹੜੇ ਇੱਕ ਗੁਰਸਿੱਖ ਦੇ ਅੰਦਰ ਹੁੰਦੇ ਨੇ। ਪੂਰਨ ਬ੍ਰਹਮ ਗਿਆਨੀ ਦੀ ਉਪਾਧੀ ਹੈ ਉਹਨਾਂ ਨੂੰ। ਮਾਤਾ ਗੰਗਾ ਜੀ ਨੇ ਜਦੋਂ ਇੰਨੇ ਬਚਨ ਆਖੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇੱਕੋ ਹੀ ਗੱਲ ਆਖੀ ਕਿ ਤੁਸੀਂ ਬਾਬਾ ਬੁੱਢਾ ਜੀ ਨੂੰ ਜਾ ਕੇ ਬੇਨਤੀ ਕਰੋ, ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਨਗੇ। ਕੋਈ ਦੂਜੀ ਗੱਲ ਨਹੀਂ ਆਖੀ। ਸਾਧ ਸੰਗਤ, ਇੱਥੇ ਕੋਈ ਭੁਲੇਖੇ ਵਿੱਚ ਪੈਣ ਵਾਲੀ ਗੱਲ ਨਹੀਂ। ਇੱਥੇ ਕੋਈ ਐਸਾ ਨਹੀਂ ਹੈ ਵੀ ਬਾਬਾ ਬੁੱਢਾ ਜੀ ਨੇ ਉਹਨਾਂ ਨੂੰ ਕੋਈ ਵਸਤੂ ਦਿੱਤੀ ਹੋਵੇ, ਪਦਾਰਥ ਦਿੱਤਾ ਹੋਵੇ ਵੀ ਖਾਓ, ਤੁਹਾਡੇ ਘਰ ਪੁੱਤਰ ਜਨਮੇਗਾ। ਨਹੀਂ, ਮਾਤਾ ਜੀ ਨੇ ਬੜੇ ਪਿਆਰ ਨਾਲ ਪ੍ਰਸ਼ਾਦਾ ਤਿਆਰ ਕੀਤਾ ਹੈ, ਬਾਬਾ ਬੁੱਢਾ ਜੀ ਲੈ ਕੇ ਲਈ ਲੈ ਕੇ ਗਏ ਨੇ। ਬਾਬਾ ਬੁੱਢਾ ਜੀ ਨੇ ਉਹ ਪ੍ਰਸ਼ਾਦਾ ਛਕਿਆ ਤੇ ਮਾਤਾ ਗੰਗਾ ਜੀ ਨੂੰ ਪੁੱਛਿਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਹੈ? ਮਾਤਾ ਗੰਗਾ ਜੀ ਆਪਣੇ ਆਉਣ ਦਾ ਕਾਰਨ ਦੱਸਦੇ ਨੇ ਤੇ ਬਾਬਾ ਬੁੱਢਾ ਜੀ ਪ੍ਰਸ਼ਾਦਾ ਛਕਦਿਆਂ ਹੋਇਆਂ ਇਹ ਬਚਨ ਕਹਿੰਦੇ ਨੇ, ਮਾਤਾ ਜੀ, ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ। ਤੁਸੀਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਮਾਲਕ ਹੋ, ਤੁਸੀਂ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣ ਵਾਲੇ ਹੋ। ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇਸ ਨਿਮਾਣੇ ਸਿੱਖ ਨੂੰ ਇੰਨਾ ਮਾਣ ਦਿੱਤਾ ਹੈ ਤੇ ਮੈਂ ਉਸ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਨਾ ਕਿ ਤੁਹਾਡੇ ਘਰੋਂ ਮਾਲਕ ਐਸਾ ਯੋਧਾ ਪ੍ਰਗਟ ਕਰੇਗਾ ਜਿੰਦਾ ਬਲ, ਜਿੰਦੀ ਬੁੱਧ ਦੇ ਸਾਹਮਣੇ ਦੁਨੀਆ ਦੇ ਸਾਰੇ ਜਿੰਨੇ ਵੀ ਲੋਕ ਨੇ ਉਹ ਛੋਟੇ ਪੈ ਜਾਣਗੇ।
ਸੱਚ ਵਿੱਚ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਬਾਬਤ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਗੁਰ ਹਰਗੋਬਿੰਦ ਆਸਰਾ ਪਾ ਕਰਮ। ਗੁਰੂ ਹਰਗੋਬਿੰਦ ਸਾਹਿਬ ਜੀ, ਤੁਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ ਬਖਸ਼ਿਸ਼ਾਂ ਕਰਨ ਵਾਲੇ ਹੋ। ਗੁਰੂ ਹਰਗੋਬਿੰਦ ਆਸਰਾ ਪਾ ਕਰਮ ਕੇ ਮਕਬੂਲ ਸੂਦ ਜੇ ਸਕੀ ਵਦਯਮ। ਤੁਸੀਂ ਨਾਨਕ ਦੇ ਘਰ ਦੇ ਵਿੱਚ ਕਬੂਲ ਹੋ। ਤੁਹਾਡੇ ਅੰਦਰ ਉਹ ਰਹਿਮਤਾਂ ਨੇ ਜਿਨ੍ਹਾਂ ਰਹਿਮਤਾਂ ਨੂੰ ਸਿੱਖਾਂ ਨੇ ਮਾਣਿਆ ਤੇ ਤੁਹਾਨੂੰ ਸੱਚੇ ਪਾਤਸ਼ਾਹ ਕਹਿ ਕੇ ਸਤਿਕਾਰ ਦਿੱਤਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਨੂੰ ਬਚਪਨ ਦੇ ਅੰਦਰ ਬਾਬਾ ਪ੍ਰਿਥੀ ਚੰਦ ਨੇ ਚਾਰ ਵਾਰ ਯਤਨ ਕੀਤਾ ਹੈ, ਉਹਨਾਂ ਨੂੰ ਚਾਰ ਵਾਰ ਮਾਰਨ ਦੇ ਲਈ ਯਤਨ ਕੀਤਾ ਹੈ। ਧਿਆਨ ਦੇਣਾ ਸਾਧ ਸੰਗਤ, ਇਹ ਦੁਨਿਆਵੀ ਬਿਰਤੀ ਹੈ। ਮੈਂ ਫਿਰ ਬੇਨਤੀ ਕਰਦੇ ਹਾਂ, ਇਤਿਹਾਸ ਵਿੱਚੋਂ ਸਾਡੇ ਲਈ ਬਹੁਤ ਕੁਝ ਐਸਾ ਹੈ ਜਿਹੜਾ ਅੱਜ ਸਮਝਣ ਵਾਲਾ ਹੈ। ਅੱਜ ਵੀ ਸਾਡੇ ਘਰਾਂ ਦੇ ਅੰਦਰ ਕਲੇਸ਼ ਕੋਈ ਘੱਟ ਨਹੀਂ। ਜ਼ਮੀਨ ਦੇ ਛੋਟੇ ਜਿਹੇ ਟੁਕੜੇ ਦੇ ਲਈ ਭਰਾ ਭਰਾ ਦਾ ਕਤਲ ਕਰਦਾ ਨਜ਼ਰ ਆ ਰਿਹਾ ਹੈ। ਥੋੜੀ ਜਿਹੀ ਮਾਇਆ ਪਿੱਛੇ ਪਿਓ ਪੁੱਤਰ ਦਾ, ਪੁੱਤਰ ਪਿਓ ਦਾ ਕਤਲ ਕਰਦਾ ਨਜ਼ਰ ਆ ਰਿਹਾ ਹੈ। ਕਿੱਥੇ ਗਈਆਂ ਸਾਡੀਆਂ ਸਮਾਜਿਕ ਕਦਰਾਂ ਤੇ ਕੀਮਤਾਂ? ਕਿੱਥੇ ਗਿਆ ਸਾਡੇ ਅੰਦਰ ਉਹ ਵਿਵਹਾਰਿਕ ਜੀਵਨ ਜਿਹੜਾ ਸਤਿਗੁਰ ਸਾਨੂੰ ਬਾਣੀ ਵਿੱਚ ਦੇ ਰਹੇ ਨੇ? ਇਹ ਸਭ ਕਿਉਂ ਸਾਡੇ ਜੀਵਨ ਵਿੱਚੋਂ ਖਤਮ ਹੋਇਆ, ਕਿਉਂ ਘਟਿਆ ਹੈ? ਇਹਦਾ ਕਾਰਨ ਹੈ ਬਾਣੀ ਤੋਂ ਦੂਰ ਹੋਣਾ। ਬਾਬਾ ਪ੍ਰਿਥੀ ਚੰਦ ਬਾਣੀ ਤੋਂ ਦੂਰ ਨੇ, ਸੇਵਾ ਬੜੀ ਕਰਦੇ ਨੇ ਗੁਰੂ ਘਰ ਵਿੱਚ, ਪਰ ਬਾਣੀ ਤੋਂ ਦੂਰ ਨੇ, ਗੁਰੂ ਉਪਦੇਸ਼ ਤੋਂ ਦੂਰ ਨੇ। ਸਿੱਖੋ, ਇੱਕ ਗੱਲ ਚੇਤੇ ਰੱਖੋ, ਜੇ ਬਾਣੀ ਤੋਂ ਦੂਰ ਰਵਾਂਗੇ, ਗੁਰੂ ਸਿੱਖਿਆ ਤੋਂ ਦੂਰ ਹੋਵਾਂਗੇ, ਸੇਵਾਵਾਂ ਭਾਵੇਂ ਅਸੀਂ ਜਿੰਨੀਆਂ ਮਰਜ਼ੀ ਮਾਇਕ ਤੌਰ ਤੇ, ਸਰੀਰਕ ਤੌਰ ਤੇ ਕਰਦੇ ਆ, ਉਹ ਕੋਈ ਅਰਥ ਨਹੀਂ ਰੱਖਣਗੀਆਂ। ਜੇ ਭਰਾ ਦੀ ਜ਼ਮੀਨ ਦੱਬ ਕੇ ਬੈਠੇ ਆ ਤੇ ਗੁਰੂ ਘਰ ਵਿੱਚ ਜਾ ਕੇ ਮਾਇਆ ਦੀ ਸੇਵਾ ਕਰਨੇ ਆ, ਤੇ ਸਾਡੀ ਸੇਵਾ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਨਹੀਂ ਹੋਏਗੀ। ਜ਼ਰੂਰਤ ਹੈ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਤੋਂ, ਗੁਰੂ ਅਰਜਨ ਸਾਹਿਬ ਜੀ ਦੇ ਇਤਿਹਾਸ ਤੋਂ ਸਿੱਖਿਆ ਲੈ ਕੇ ਅੱਜ ਕਿਤੇ ਕਿੰਨਾ ਚੰਗਾ ਹੋਵੇ, ਦੋ ਭਰਾ ਜਿਹੜੇ ਜ਼ਮੀਨ ਦੇ ਛੋਟੇ ਟੁਕੜੇ ਪਿੱਛੇ ਲੜਦੇ ਹੋਏ ਸਨ, ਅੱਜ ਕਿਤੇ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਉਹ ਭਰਾ ਆਪਸ ਵਿੱਚ ਗਲਵੱਕੜੀ ਪਾ ਕੇ ਕਹਿਣ ਵੀ ਨਹੀਂ ਭਰਾਤਾ, ਮੈਂ ਪ੍ਰਿਥੀ ਚੰਦ ਵਰਗਾ ਨਹੀਂ ਬਣਨਾ, ਆਪਾਂ ਗੁਰੂ ਅਰਜਨ ਦੇਵ ਸਾਹਿਬ ਵਰਗਾ ਜੀਵਨ ਜਿਉਣਾ ਹੈ। ਆਪਾਂ ਐਸਾ ਜੀਵਨ ਜਿਉਣਾ ਜਿਹੜਾ ਸਾਨੂੰ ਗੁਰੂ ਅਰਜਨ ਸਾਹਿਬ ਜੀ ਜੀਵਨ ਦੇ ਕੇ ਗਏ ਨੇ। ਕਿੰਨਾ ਸੁਖਾਲਾ ਹੋਏਗਾ ਉਹ ਸਮਾਂ, ਕਿੰਨਾ ਚੰਗਾ ਹੋਏਗਾ ਉਹ ਸਮਾਂ ਜਿੱਦਣ ਸਾਡੇ ਜੀਵਨ ਦੇ ਅੰਦਰ ਇਹ ਵਿਚਾਰ ਉਤਪੰਨ ਹੋਏਗੀ, ਇਹ ਵਿਚਾਰ ਪੈਦਾ ਹੋਏਗੀ। ਸੋ ਸਤਿਗੁਰ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਚਾਰ ਵਾਰ ਯਤਨ ਕੀਤਾ ਬਾਬਾ ਪ੍ਰਿਥੀ ਚੰਦ ਨੇ। ਪਰ ਧਿਆਨ ਦੇਣਾ, ਇਹਨਾਂ ਚਾਰ ਵਾਰਾਂ ਦੇ ਯਤਨਾਂ ਦੇ ਵਿੱਚ ਹਰ ਵਾਰ ਗੁਰੂ ਅਰਜਨ ਸਾਹਿਬ ਜੀ ਨੇ ਇਸ ਗੱਲ ਦਾ ਪਤਾ ਲੱਗਾ ਵੀ ਕਰਨ ਵਾਲੇ ਬਾਬਾ ਪ੍ਰਿਥੀ ਚੰਦ ਮੇਰੇ ਵੱਡੇ ਭਰਾ ਨੇ, ਪਰ ਇੱਕ ਵਾਰ ਵੀ ਆਪਣੇ ਵੱਡੇ ਭਰਾ ਨਾਲ ਗਿਲਾ ਨਹੀਂ ਕੀਤਾ।
ਇੱਕੋ ਹੀ ਗੱਲ ਕਹੀ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਜਿਸ ਗੁਰੂ ਨਾਨਕ ਨੇ ਦਾਤ ਦਿੱਤੀ ਹੈ, ਉਸ ਬਾਬੇ ਨਾਨਕ ਦੇ ਚਰਨਾਂ ਵਿੱਚ ਹੀ ਅਰਦਾਸਾਂ ਕਰਦੇ ਰਹੇ ਕਿ ਰੱਖਣ ਵਾਲਾ ਉਹ ਦਾਤਾ ਕਰਤਾ ਆਪ ਹੈ, ਜਿੰਦੇ ਉਹ ਜਿਸ ਮਾਲ ਜਿਸ ਮਾਲਕ ਨੇ ਇਸ ਸੰਸਾਰ ਵਿੱਚ ਭੇਜਿਆ ਹੈ, ਉਹ ਆਪ ਕਿਰਪਾ ਕਰਕੇ ਆਪਣੇ ਇਸ ਬਾਰਕ ਦੀ ਰੱਖਿਆ ਵੀ ਕਰੇਗਾ। ਸੱਚ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹ ਸ਼ਖਸੀਅਤ ਹੋ ਨਿਬੜੇ। ਸੋਲਾਂ ਸੌ ਛੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਸੋਲਾਂ ਸੌ ਛੇ ਦੇ ਅੰਦਰ ਹੀ ਸਤਿਗੁਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਕਾਲ ਬੁੰਗੇ ਦੀ ਸਿਰਜਣਾ ਕਰਦੇ ਨੇ, ਮੀਰੀ ਤੇ ਪੀਰੀ ਦੇ ਦੋ ਸ਼ਸਤਰ ਧਾਰਨ ਕਰਦੇ ਨੇ, ਮੀਰੀ ਪੀਰੀ ਦੇ ਮਾਲਕ ਅਖਵਾਉਂਦੇ ਨੇ, ਸਿੱਖਾਂ ਨੂੰ ਮੀਰੀ ਤੇ ਪੀਰੀ ਦੇ ਸਿਧਾਂਤ ਨਾਲ ਜੋੜਦੇ ਨੇ, ਜਿਹੜਾ ਸਿਧਾਂਤ ਗੁਰੂ ਨਾਨਕ ਦੇ ਘਰ ਵਿੱਚ ਹੈ, ਰਾਜ ਜੋਗ ਜਿਨ ਮਾਣਿਓ। ਮੇਰੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਾਬਤ ਤਾਂ ਹੀ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਐਸੇ ਦੀਨ ਦਿਆਲ ਸਤਿਗੁਰੂ ਜੀ ਜਿਨ੍ਹਾਂ ਦਾ ਪਾਵਨ Parkash purab ਆਪਾਂ ਸਾਰੇ ਗੁਰੂ ਦੀ ਕਿਰਪਾ ਨਾਲ ਮਨਾ ਰਹੇ ਹਾਂ। ਸਤਿਗੁਰਾਂ ਦੇ ਜੀਵਨ ਦੇ ਅੰਦਰੋਂ ਕੋਈ ਸਿੱਖਿਆ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ, ਤਾਂ ਹੀ ਸਾਡੇ ਇਹ ਦਿਨ ਇਹ ਪੁਰਬ ਮਨਾਣੇ ਸਫਲੇ ਨੇ। ਸਾਧ ਸੰਗਤ, ਆਓ ਗੁਰੂ ਚਰਨਾਂ ਵਿੱਚ ਇਹ ਅਕੀਦਾ ਭੇਟ ਕਰੀਏ, ਇਹ ਵਿਸ਼ਵਾਸ ਬਣਾ ਕੇ ਜਾਈਏ ਕਿ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੁਹਾਡੇ ਜੈਸਾ ਜੀਵਨ ਜਿਉਣ ਦਾ ਯਤਨ ਕਰਨਾ ਹੈ ਬਾਣੀ ਪੜ੍ਹ ਕੇ, ਅਸੀਂ ਬਾਬਾ ਪ੍ਰਿਥੀ ਚੰਦ ਵਰਗੇ ਨਹੀਂ ਬਣਨਾ। ਸਤਿਗੁਰੂ ਮਿਹਰਮਤ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।